ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ ਆ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ। ਉਹ ਪਤਾ ਨਹੀਂ ਕੀ ਵੇਪ ਕਹਿੰਦੇ ਆ, ਪਤਾ ਨਹੀਂ ਕੀ ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ? ਨਾ ਨਾ ਸਟਿੰਗ ਨਹੀਂ, ਵੇਬ ਵੇਪ ਵੇਪ ਹਾਂ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ। ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ। ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ। ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ। ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਕੇ ਲੋਕ ਪੰਜਾਬ ਨਾਲ ਕੋਈ ਮੋਹ ਨਹੀਂ ਲੋਕਾਂ ਨੂੰ, ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ, ਉਹ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠਾ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਐ, ਜਵਾਕ ਪੈਦਾ ਹੋਣੋਂ ਹਟ ਗਏ, ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬਚਿਆ, ਕਿਹੜੀਆਂ ਨਸਲਾਂ ਦੀ, ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾਰ ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਤੇ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਵੇਪ ਕਹਿੰਦੇ ਆ, ਪਤਾ ਨਹੀਂ ਕੀ, ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ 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 ਸਟਿੰਗ ਨਹੀਂ, ਵੇਬ ਵੇਪ ਵੇਪ ਹਾਂ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ, ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ 'ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਗਏ ਲੋਕ ਪੰਜਾਬ ਨਾਲ, ਕੋਈ ਮੋਹ ਨਹੀਂ ਲੋਕਾਂ ਨੂੰ ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ ਔਰ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠੇ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਐ, ਜਵਾਕ ਪੈਦਾ ਹੋਣ ਹਟ ਗਏ ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬਚਿਆ, ਕਿਹੜੀਆਂ ਨਸਲਾਂ ਦੀ ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾਰ ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਉਹ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ ਆ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਵੇਪ ਕਹਿੰਦੇ ਆ, ਪਤਾ ਨਹੀਂ ਕੀ ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ? ਨਾ ਨਾ ਸਟਿੰਗ ਨਹੀਂ, ਵੇਬ ਵੇਪ ਵੇਪ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ, ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ 'ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਕੇ ਲੋਕ ਪੰਜਾਬ ਨਾਲ ਕੋਈ ਮੋਹ ਨਹੀਂ ਲੋਕਾਂ ਨੂੰ, ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ ਔਰ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠੇ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਐ, ਜਵਾਕ ਪੈਦਾ ਹੋਣ ਹਟ ਗਏ ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬਚਿਆ, ਕਿਹੜੀਆਂ ਨਸਲਾਂ ਦੀ ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾਰ ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਉਹ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਬੇਬ ਕਹਿੰਦੇ ਆ, ਪਤਾ ਨਹੀਂ ਕੀ ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ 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 ਸਟਿੰਗ ਨਹੀਂ, ਬੇਬ ਵੇਪ ਵੇਪ ਹਾਂ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ, ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ 'ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਕੇ ਲੋਕ ਪੰਜਾਬ ਨਾਲ ਕੋਈ ਮੋਹ ਨਹੀਂ ਲੋਕਾਂ ਨੂੰ, ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ ਔਰ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠਾ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਐ, ਜਵਾਕ ਪੈਦਾ ਹੋਣੋਂ ਹਟ ਗਏ, ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬਚਿਆ, ਕਿਹੜੀਆਂ ਨਸਲਾਂ ਦੀ ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾਰ ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਉਹ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਆ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਵੇਪ ਕਹਿੰਦੇ ਆ, ਪਤਾ ਨਹੀਂ ਕੀ, ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ? ਨਾ ਨਾ ਸਟਿੰਗ ਨਹੀਂ, ਵੇਬ ਵੇਪ ਵੇਪ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ, ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ 'ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਕੇ ਲੋਕ ਪੰਜਾਬ ਨਾਲ ਕੋਈ ਮੋਹ ਨਹੀਂ ਲੋਕਾਂ ਨੂੰ, ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ ਔਰ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠੇ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਐ, ਜਵਾਕ ਪੈਦਾ ਹੋਣ ਹਟ ਗਏ ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬਚਿਆ, ਕਿਹੜੀਆਂ ਨਸਲਾਂ ਦੀ, ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾ, ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਤੇ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ ਆ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਵੇਪ ਕਹਿੰਦੇ ਆ, ਪਤਾ ਨਹੀਂ ਕੀ ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ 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 ਸਟਿੰਗ ਨਹੀਂ, ਵੇਬ ਵੇਪ ਵੇਪ ਹਾਂ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ, ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ 'ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਗਏ ਲੋਕ ਪੰਜਾਬ ਨਾਲ, ਕੋਈ ਮੋਹ ਨਹੀਂ ਲੋਕਾਂ ਨੂੰ ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ ਔਰ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠੇ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਐ, ਜਵਾਕ ਪੈਦਾ ਹੋਣ ਵੜ ਗਏ ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬੱਚਿਆ, ਕਿਹੜੀਆਂ ਨਸਲਾਂ ਦੀ, ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾਰ ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਉਹ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਬੇਬ ਕਹਿੰਦੇ ਆ, ਪਤਾ ਨਹੀਂ ਕੀ, ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ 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 ਸਟਿੰਗ ਨਹੀਂ, ਬੇਬ ਵੇਪ ਵੇਪ ਹਾਂ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ, ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ 'ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ ਕਾਲੇ ਪਾਣੀ ਦੀਆਂ ਕੱਟੀਆਂ, ਅਸੀਂ ਬੱਚੇ ਟੋਟੇ ਕਰਕੇ ਝੋਲੀਆਂ 'ਚ ਪਵਾ ਲਏ। ਕਾਹਦੀ ਖਾਤਰ ਯਾਰ? ਤੁਹਾਡੀ ਖਾਤਰ। ਤੁਸੀਂ ਮੁੱਖ ਮੋੜ ਕੇ ਭੱਜ ਤੁਰੇ ਇੱਥੋਂ, ਛੱਡ ਕੇ ਲੋਕ ਪੰਜਾਬ ਨਾਲ ਕੋਈ ਮੋਹ ਨਹੀਂ ਲੋਕਾਂ ਨੂੰ, ਧਰਤੀਆਂ ਨਾਲ, ਬੋਲੀਆਂ ਪਾਣੀਆਂ ਨਾਲ। ਇਹੀ ਦੁਖਾਂਤ ਹੈ, ਉਹ ਇਹੀ ਬਣੂਗਾ। ਇਸੇ ਕਰਕੇ ਸ਼ਹਿ ਤੇ ਬੈਠੇ ਆ ਵੀ ਲਾਲਚੀ ਜੇ ਲੋਕ ਆ, ਨਬਜ ਫੜੀ ਬੈਠਾ ਲੋਕਾਂ ਦੀ, ਇਹਨਾਂ ਨੂੰ ਕੋਈ ਲਾਲਚ ਦਿਓ। ਸਾਡੇ ਲੋਕ ਇਹਨਾਂ ਮੁੱਦਿਆਂ ਪ੍ਰਤੀ ਜਰਾ ਮਾੜੇ ਮੋਟੇ ਵੀ ਗੰਭੀਰ ਨਹੀਂ ਯਾਰ। ਇੱਥੇ ਟੈਂਪੂਆਂ ਦਾ ਮੇਲਾ ਹੁੰਦਾ, ਅੱਧੇ ਟੈਂਪੂ ਆਉਂਦੇ, ਅੱਧੇ ਟੈਂਪੂਆਂ ਦਾ ਮੇਲਾ ਦੇਖਣ ਆਉਂਦੇ, ਅੱਧੇ ਟੈਂਪੂਆਂ ਨੂੰ ਰੋਕਣ ਆਉਂਦੇ।
ਸਹੀ ਹੈ ਤੁਹਾਡੀ।
ਲੱਖਾਂ ਦੀ ਤਾਦਾਦ 'ਚ ਗਿਣਤੀ ਹੋਣੀ ਸੀ। ਪਾਣੀਆਂ ਦੀ ਗੱਲ ਕਰ ਲਓ, ਧਰਤੀ ਦੀ ਗੱਲ ਕਰ ਲਓ, ਹਵਾ ਦੀ ਗੱਲ ਕਰ ਲਓ, ਬੋਲੀ ਦੀ ਗੱਲ ਕਰ ਲਓ, ਕਿਸਾਨਾਂ ਦੀ ਕਰ ਲਓ, ਮਜ਼ਦੂਰਾਂ ਦੀ ਕਰ ਲਓ, ਇਹਨਾਂ ਮਰ ਰਹੇ ਲੋਕਾਂ ਨੂੰ ਬਚਾਉਣ ਦੀ ਗੱਲ ਕਰ ਲਓ। ਇਹ ਲੋਕ ਭਰੇ ਪਏ ਹਸਪਤਾਲ, ਬਿਮਾਰ ਨੇ ਲੋਕ, ਮਰ ਰਹੇ ਆ, ਜਵਾਕ ਪੈਦਾ ਹੋਣੋਂ ਹਟ ਗਏ, ਟੀਕਿਆਂ ਨਾਲ ਜਵਾਕ, ਮੱਝ ਦੇ ਟੀਕਾ, ਗਾਂ ਦੇ ਟੀਕਾ, ਬੁੜੀਆਂ ਟੀਕਾ ਭਰਾਉਣ ਲੱਗ ਗਏ। ਕੱਖ ਨਹੀਂ ਪੱਲੇ ਸਾਡੇ ਬਚਿਆ, ਕਿਹੜੀਆਂ ਨਸਲਾਂ ਦੀ, ਕੱਖ ਨਹੀਂ ਰਹਿਣਾ ਬਾਈ ਇੱਥੇ। ਪਰ ਨਹੀਂ, ਸੁੱਤੇ ਪਏ ਆ, ਦਰਵਾਜ਼ੇ ਕਰ ਮੇਲਾ ਬਣਾ ਰੱਖਿਆ, ਤਮਾਸ਼ਬੀਨ ਹੋਏ ਖੜੇ ਆ ਬਾਈ ਲੋਕ। ਇਹਨਾਂ ਮੁੱਦਿਆਂ ਤੇ ਗੰਭੀਰ ਨਹੀਂ ਹੈਗੇ। ਓਏ ਤੁਹਾਡਾ ਪਾਣੀ ਮੁੱਕ ਚੱਲਿਆ, ਜਿਹੜਾ ਮਾੜਾ ਮੋਟਾ ਬੱਚਾ ਜ਼ਹਿਰ ਬਣ ਗਿਆ, ਤੁਹਾਡੀ ਜਵਾਨੀ ਬਾਹਰ ਨੂੰ ਭੱਜ ਗਈ, ਗੈਰ ਪੰਜਾਬੀਆਂ ਦੇ ਕਬਜ਼ੇ ਹੋ ਗਏ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੀ ਧਰਤੀ ਤੇ, ਤੁਹਾਡਾ ਇਤਿਹਾਸ ਦਾ ਮਲੀਆ ਮੇਟ ਕਰਤਾ, ਤੁਹਾਡਾ ਸਾਰਾ ਸੱਭਿਆਚਾਰ ਚਾਰ ਤੁਹਾਡਾ ਤਾਰ ਤਾਰ ਕਰਤਾ, ਖੰਡਾ ਤਾਰ ਤਹਿਸ ਨਹਿਸ ਕਰਤਾ। ਕਿੱਥੇ ਬੈਠੇ ਆ ਯਾਰ? ਨਹੀਂ ਸਮਝਦੇ ਬਾਈ ਲੋਕ, ਨਹੀਂ ਸਮਝਦੇ।
ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਯਾਰ, ਕਿਉਂ ਰੋਪੜੋਂ ਤੁਰੇ ਦਿਨ ਰਾਤ ਕੀਤਾ, ਓਏ ਆਓ ਪਾਣੀ ਜ਼ਹਿਰਾਂ ਪੈਂਦੀਆਂ ਬਚਾ ਲਗੇ। ਹੁਣ ਤਾਂ ਰਿਪੋਰਟਾਂ ਆ ਗਈਆਂ ਵੀ ਪੰਜਾਬ ਦਾ ਪਾਣੀ ਪੀਣ ਯੋਗ ਨਹੀਂ, ਫਿਰ ਵੀ ਚੁੱਪ ਆ। ਪਤਾ ਨਹੀਂ ਇੱਥੇ ਕਿਹੜੇ ਚੱਕਰਾਂ 'ਚ ਤੁਰੇ ਫਿਰਦੇ ਆ ਸਰਕਾਰ। ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਨਸ਼ੇ ਦੀ ਗੱਲ ਚੱਲੀ ਹੈ। ਇੱਕ ਨਾ ਅੱਜ ਕੱਲ੍ਹ ਨਸ਼ਾ ਚੱਲਿਆ, ਉਹ ਸਕੂਲਾਂ 'ਚ ਬਹੁਤ ਚੱਲਿਆ, ਉਹ ਪਤਾ ਨਹੀਂ ਕੀ ਵੇਪ ਕਹਿੰਦੇ ਆ, ਪਤਾ ਨਹੀਂ ਕੀ, ਸ਼ਾਇਦ ਕੋਈ ਜਾਣਦੇ ਹੋ ਯਾਰ, ਉਹ ਕੀ ਕਹਿੰਦੇ ਉਹਨੂੰ ਪਤਾ ਕਿ ਨਾ? ਨਾ ਨਾ ਸਟਿੰਗ ਨਹੀਂ, ਵੇਬ ਵੇਪ ਵੇਪ ਹਾਂ ਹਾਂ, ਉਹ ਉਹ ਨਾ ਮਤਲਬ ਕਿ ਅੱਠ ਅੱਠ ਦਸ ਦਸ ਸਾਲ ਦੇ ਜਵਾਕ ਸਕੂਲਾਂ 'ਚ ਲੈ ਰਹੇ ਆ। ਹੈਰਾਨੀਜਨਕ ਅੰਕੜੇ ਨੇ ਵੀ ਸਾਡਾ ਬਚਪਨ ਵੀ ਨਸ਼ਿਆਂ ਨਾਲ ਖਤਮ ਹੋ ਰਿਹਾ ਪੰਜਾਬ ਦੇ ਵਿੱਚ। ਸ਼ਰੇਆਮ ਸਕੂਲਾਂ 'ਚ ਆਨਲਾਈਨ ਉਹ ਮਿਲ ਜਾਂਦੀ। ਉਹ ਵੇਪ ਜੀ ਕੀ ਹੈ, ਉਹ 'ਚ ਚਾਹੇ ਤੁਸੀਂ ਚਿੱਟਾ ਪਾ ਕੇ ਉਹਨੂੰ ਲੈ ਲਓ, ਨਾਲ ਸਮੋਕਿੰਗ ਕਰ ਲਓ, ਜੋ ਮਰਜ਼ੀ ਪਾ ਲਓ, ਚਾਹੇ ਕੈਪਸੂਲ ਘੋਲ ਲਓ, ਗੋਲੀ ਘੋਲ ਲਓ, ਜੋ ਮਰਜ਼ੀ ਘੋਲ ਕੇ ਖਾ ਪੀ ਲਓ। ਸਟੇਜ ਤੇ ਹੀ ਬੋਲਿਆ ਸੀ ਵੀ ਅਸੀਂ ਧਰਤੀ ਤੋਂ ਵੀ ਭਗੌੜੇ ਹੋ ਗਏ, ਬੇਦਾਵਾ ਲਿਖ ਕੇ ਦੇ ਚੁੱਕੇ ਹਾਂ, ਆਪਣੀ ਬੋਲੀ ਨੂੰ ਵੀ ਅਸੀਂ ਮੁੱਖ ਮੋੜ ਚੁੱਕੇ ਹਾਂ, ਪਾਣੀਆਂ 'ਚ ਕੋਈ ਜ਼ਹਿਰ ਪਾਉਂਦਾ, ਖਤਮ ਹੁੰਦਾ ਪਾਣੀ, ਕੋਈ ਪਰਵਾਹ ਨਹੀਂ, ਇਤਿਹਾਸ ਦੀਆਂ ਨਿਸ਼ਾਨੀਆਂ ਕੋਈ ਢਾਈ ਜਾਂਦਾ, ਕੋਈ ਪਰਵਾਹ ਨਹੀਂ, ਕਿਤਾਬਾਂ ਇਤਿਹਾਸ ਬਦਲਿਆ, ਕੋਈ ਪਰਵਾਹ ਨਹੀਂ। ਇੱਥੋਂ ਤੱਕ ਤੇ ਯਾਰ ਸਾਡੇ ਤਾਂ ਗੁਰੂਆਂ ਨੇ ਜਾਨਾਂ ਕੁਰਬਾਨ ਕਰਤੀਆਂ, ਪਰਿਵਾਰ ਕੁਰਬਾਨ ਕਰਤੇ ਯਾਰ, ਯੋਧਿਆਂ ਸ਼ਹੀਦਾਂ ਨੇ, ਸੂਰਮਿਆਂ ਨੇ ਸਾਡਿਆਂ ਨੇ ਫਾਂਸੀਆਂ ਤੇ ਚੜ੍ਹ ਗਏ, ਜੇਲ੍ਹਾਂ।